ਜਿਹੜੇ ਹੁਸ਼ਿਆਰਪੁਰ ਦੇ ਬਾਰ ਕੌਂਸਲ ਦੇ ਵੀ ਪ੍ਰਧਾਨ ਨੇ। ਸਾਡੇ ਦਰਮਿਆਨ ਗੁਰਦਾਸਪੁਰ ਤੋਂ ਸ੍ਰੀ ਰਾਜਕੁਮਾਰ ਜਲੋਤਰਾ ਜੀ, ਜਿਹੜੇ ਲੋਕ ਸਭਾ ਗੁਰਦਾਸਪੁਰ ਦੇ ਉਮੀਦਵਾਰ ਨੇ, ਉਹ ਵੀ ਤੁਹਾਡੇ ਨਾਲ ਆਪਣੇ ਦੋ ਮਿੰਟ ਲਈ ਵਿਚਾਰ ਸਾਂਝੇ ਕਰਨਗੇ। ਇਹਨਾਂ ਤੋਂ ਬਾਅਦ ਐਡਵੋਕੇਟ ਬਲਵਿੰਦਰ ਜੀ ਤੁਹਾਡੇ ਨਾਲ ਆਪਣੀ ਗੱਲ ਸਾਂਝੀ ਕਰਨਗੇ। ਮਾਨਯੋਗ ਰਾਜਕੁਮਾਰ ਜਲੋਤਰਾ ਜੀ।
ਜੈ ਭੀਮ, ਜੈ ਭਾਰਤ। ਅੱਜ ਦੇ ਇਸ ਸਮੁੰਦਰ ਵਾਂਗ ਠਾਠਾਂ ਮਾਰਦੇ ਇਕੱਠ ਨੂੰ ਵੇਖ ਕੇ ਇਹ ਸਾਨੂੰ ਪੱਕਾ ਯਕੀਨ ਹੋ ਗਿਆ ਕਿ ਅਸੀਂ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਭੈਣ ਜੀ ਦੀ ਝੋਲੀ 'ਚ ਪਾ ਕੇ ਉਹਨਾਂ ਨੂੰ ਅਸੀਂ ਇਸ ਦੇਸ਼ ਦਾ ਪੀਐਮ ਦੇਖਣਾ ਹਰ ਹਾਲਤ ਚਾਹੁੰਦੇ ਹਾਂ। ਤੇ ਇਹ ਅਸੀਂ ਇਸ ਇਕੱਠ ਨੇ ਸਾਬਤ ਕਰ ਦਿੱਤਾ ਕਿ ਭੈਣ ਜੀ ਦੀ ਰਹਿਨੁਮਾਈ ਦੇ ਵਿੱਚ ਇਸ ਦੇਸ਼ ਦੀ ਜਿਹੜੀ ਵਾਗਡੋਰ ਹੈ, ਉਹ ਸਾਡਾ ਬਹੁਜਨ ਸਮਾਜ ਦੇਖਣਾ ਚਾਹੁੰਦਾ ਹੈ, ਕਿਉਂਕਿ ਅਸੀਂ ਸਾਰੇ ਭੈਣ ਜੀ ਦੀ ਸਪੀਚ ਸੁਣਨਾ ਚਾਹੁੰਦੇ ਹਾਂ, ਉਹਨਾਂ ਦੇ ਵਡਮੁੱਲੇ ਵਿਚਾਰ ਸੁਣਨ ਆਏ ਹਾਂ। ਬਸ ਇੰਨੇ ਸ਼ਬਦਾਂ ਨਾਲ ਹੀ ਮੈਂ ਇੱਕ ਵਾਰੀ ਫੇਰ ਹੱਥ ਜੋੜ ਕੇ ਜੈ ਭੀਮ, ਜੈ ਭਾਰਤ। Thank you.